ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਪਹਿਲਾਂ ਵੀ ਅਸੀਂ ਨੇ ਆਪਣੀ ਪੋਸਟ ਸ਼ੇਅਰ ਕੀਤੀ ਹੈ ਕਿ ਵੀ ਪਟਿਆਲਾ ਰੋਡ ਦੇ ਉੱਤੇ, ਪਟਿਆਲਾ ਸਮਾਣਾ ਰੋਡ ਜਿਹੜਾ ਹੈਗਾ ਕਿ ਵੀ ਇੱਥੇ ਤਾਂ ਆਏ ਦਿਨ ਹਾਦਸਿਆਂ ਦਾ ਕਾਰਨ ਬਣਦਾ ਹੈ। ਹਾਦਸਿਆਂ ਦਾ ਕਾਰਨ ਇਹ ਹੈ ਕਿ ਵੀ ਇੱਕ ਤਾਂ ਰੋਡ ਛੋਟਾ ਹੋਣ ਕਰਕੇ, ਇੱਕ ਸਿੰਗਲ ਰੋਡ ਹੋਣ ਕਰਕੇ। ਅੱਜ ਵੀ ਇੱਕ ਇੱਕ ਹਾਦਸਾ ਹੋਇਆ, ਜਿਹੜਾ ਹਾਦਸਾ ਹੋਇਆ ਟਿੱਪਰ ਤੇ ਕਾਰ ਦਾ ਹੋਇਆ। ਸੂਤਰਾਂ ਦੀ ਜਾਣਕਾਰੀ ਹੈ ਕਿ ਵੀ ਮੈਂ ਤੇ ਪਹਿਲਾਂ ਵੀ ਅਸੀਂ ਨੇ ਕਿਹਾ ਸੀਗਾ ਕਿ ਵੀ ਜਿਹੜਾ ਇਸ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਜਿਹੜੇ ਨਿੱਤ ਦੇ ਹਾਦਸੇ ਨੇ, ਇਹ ਹਾਦਸੇ ਨਾ ਵਾਪਰ ਸਕਣ। ਤੇ ਹੁਣ ਇੱਕ ਹਾਦਸਾ ਕੁਝ ਦਿਨ ਪਹਿਲਾਂ ਵੀ ਹੋਇਆ ਸੀਗਾ ਕਿ ਵੀ ਖੜੀ ਗੱਡੀ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ ਸੀ। ਹੁਣੇ-ਹੁਣੇ ਸੂਤਰਾਂ ਦੀ ਜਾਣਕਾਰੀ ਹੈ, ਪਟਿਆਲਾ ਸਮਾਣਾ ਰੋਡ ਦੇ ਉੱਤੇ ਦੇਖ ਸਕਦੇ ਹੋ ਇੱਕ ਗੱਡੀ ਦਾ ਤੇ ਟਿੱਪਰ ਦਾ ਐਕਸੀਡੈਂਟ ਹੋਇਆ ਹੈ। ਕਿਵੇਂ ਹਾਦਸਾ ਹੋਇਆ ਉਹਦੀ ਜਾਣਕਾਰੀ ਵੀ ਲਵਾਂਗੇ। ਜਿਹੜੇ ਇੱਥੇ ਵੀਰ ਭਰਾ ਖੜੇ ਨੇ ਇਹ, ਤੇ ਕੁਝ ਪਤਾ ਲੱਗਿਆ ਕੋਈ ਜਾਨੀ ਨੁਕਸਾਨ ਤੋਂ ਬਚੋ ਰਿਹਾ ਜਾਂ ਕਿਵੇਂ ਬਚਾ ਰਹਿ ਗਿਆ? ਟਿੱਪਰ ਮਾਲਕ ਕਿੱਥੇ ਹੈ? ਇਹ ਟਿੱਪਰ ਵਾਲਾ ਹੈਗਾ ਤੇ ਜਿਹੜਾ ਗੱਡੀ ਵਾਲਾ, ਗੱਡੀ ਵਾਲੇ ਇਹ ਕਿੱਥੇ ਨੇ? ਬਾਈ ਜੀ, ਕਿਵੇਂ ਹੋਇਆ ਐਕਸੀਡੈਂਟ ਇਹ?
ਅਸੀਂ ਪਟਿਆਲੇ ਜਾ ਰਹੇ ਸੀਗੇ ਜੀ। ਇੱਧਰੋਂ ਦੀ ਆਹ ਟਿੱਪਰ ਦਾ ਸਾਰਾ ਰੋਡ ਖੁੱਲੇ ਸੀ, ਇੱਧਰੋਂ ਰਸਤਾ ਪਿਆ ਸੀ, ਅਸੀਂ ਇੱਧਰੋਂ ਲੰਘ ਰਹੇ ਇੰਡੀਕੇਟਰ ਦੇ ਕੇ ਆਪਣਾ ਜੀ।
ਨਹੀਂ, ਤੁਹਾਡੀ ਗੱਡੀ ਦਾ ਜਿਹੜਾ ਮੂੰਹ ਹੈ ਇਹ?
ਨਹੀਂ ਨਹੀਂ, ਤੁਹਾਨੂੰ ਦੱਸ ਰਹੇ ਜੀ, ਅਸੀਂ ਇੱਧਰੋਂ ਜਾ ਰਹੇ ਸੀ ਆਪਣਾ ਪਟਿਆਲੇ।
ਜੀ ਜੀ
ਉਹ ਜਿਹੜਾ ਉਹਦਾ ਕਿਨਾਰਾ ਨਾ, ਉਹ ਦੇਖੋ ਜੀ ਗੋਲੇ ਵਾਲਾ, ਉਹ ਸਿੱਧੀ ਪੂਰੀ ਹੈਂਡ, ਇਹ ਵੀ ਬੰਦਾ ਮੋੜ ਰਿਹਾ ਸੀਗਾ, ਸਿੱਧੀ ਹੈਂਡਲ ਦੇ ਵਿੱਚ ਮਾਰਿਆ ਜੀ ਉਹਨੇ, ਉਹ ਘੜੀਸ ਕੇ ਪੂਰਾ ਲੈ ਗਿਆ ਜੀ ਮੈਨੂੰ ਇੱਥੇ ਤੱਕ ਜੀ, ਪੂਰਾ ਐ ਘਮਾਉਂਦਾ।
ਟਿੱਪਰ ਵਾਲਾ।
ਹਾਂਜੀ ਹਾਂ, ਹੁਣ ਬੰਦੇ ਮੇਰੇ ਸਿੱਧੀ ਉਹਦੇ ਵਿੱਚ ਆ ਕੇ ਵੱਜੀ ਆ, ਉਹ ਹੈਂਡਲ ਤਾਂ ਉਹਦੇ ਵਿੱਚ ਹੀ ਅੜਕ ਗਿਆ ਜੀ, ਉਹ ਉੱਧਰ ਨੂੰ ਲੈ ਗਿਆ ਜੀ।
ਤੇ ਕੋਈ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ?
ਨਾ ਨਾ ਜੀ, ਬਚ ਗਏ ਜੀ। ਬਸ ਸ਼ੀਸ਼ੇ ਉਹਦੇ ਕਿਨਾ ਉਹ ਲੱਗੇ ਸੀ, ਪਰ ਠੀਕ ਹੈ ਜੀ।
ਤੇ ਕੀ ਮੰਗ ਚਾਹੁੰਦੇ ਹੋ?
ਬਸ ਮੰਗ ਕੀ ਜੀ, ਬਸ ਠੀਕ ਕਰਾ ਦੇਣੀ, ਹੋਰ ਕੀ ਹੈ, ਸਾਡਾ ਹੋਰ ਤਾਂ ਕੋਈ ਉਹ ਹੈ ਨਹੀਂ ਜੀ। ਆਪਾਂ ਇਹ ਨਹੀਂ ਕਹਿੰਦੇ ਕੋਈ ਕੁਛ ਹੋਵੇ ਜਾਂ ਕੁਛ ਹੈ, ਬਸ ਠੀਕ ਕਰਾ ਦੇਣੀ ਜੀ।
ਅੱਛਾ, ਸਪੀਡ ਟਿੱਪਰ ਦੀ ਹੌਲੀ ਸੀਗੀ, ਤੇਜ਼ ਸੀਗੀ ਸਪੀਡਰ ਦੀ?
ਆਪਾਂ ਇਧਰੋਂ ਮੋੜ ਰਹੇ ਸੀ ਜੀ, ਉਹ ਵੀ ਮੋੜ ਰਿਹਾ ਸੀਗਾ ਜੀ, ਬਸ ਠੀਕ ਹੈ ਨਾ ਜੀ। ਆਪਾਂ ਇਧਰੋਂ ਇੰਡੀਕੇਟਰ ਦੇ ਰੱਖਿਆ ਸਭ ਕੁਝ, ਉਹ ਬੰਦੇ ਨੇ ਸਿੱਧੀ ਵਿੱਚ ਲਿਆ ਕੇ ਮਾਰੀ ਜੀ। ਮੋੜਨਾ ਤੂੰ ਵੀ ਅੱਗੋਂ ਮੋੜਨਾ ਜੀ, ਇਧਰੋਂ ਥੋੜੀ ਮੁੜੇਗਾ ਜੀ।
ਹੂੰ ਹੂੰ
ਸਿੱਧੀ ਵਿੱਚ ਲਿਆ ਕੇ ਮਾਰੀ ਜੀ ਉਹਨੇ। ਬਾਈ ਨਹੀਂ ਜੀ।
ਹੂੰ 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 ਠੀਕ ਹੈ। ਸਾਹਮਣੇ ਤਾਂ ਹੋਇਆ ਬਾਈ ਜੀ, ਉਹ ਤਾਂ ਸਾਰੀ ਜਨਤਾ ਹੀ ਦੇਖ ਰਹੀ ਹੈ ਕਿ ਹਾਦਸਾ ਜਿਹੜਾ ਹੋਇਆ ਕਿਵੇਂ ਕਿਵੇਂ ਹੋਇਆ ਇਹ।
ਬਾਜੀ, ਇਹ ਇੱਧਰੋਂ ਕਾਰ ਕੱਢ ਰਿਹਾ ਸੀ, ਇੱਧਰੋਂ ਹੀ ਮੈਂ ਆ ਰਿਹਾ ਸੀ, ਇੱਧਰ ਇਹ ਆ ਰਿਹਾ ਸੀ। ਆ ਕਾਰ ਦੇ ਇੱਥੇ ਫਸਾਤੀ ਡਰਾਈਵਰ ਸਾਈਡ ਤੋਂ, ਮੇਰੀ ਕਨੈਕਟਰ ਸਾਈਡ ਹੈ।
ਜੀ। ਤੇ ਟਿੱਪਰ ਲੋ- ਟਿੱਪਰ ਲੋਡ ਸੀਗਾ ਮਿੱਟੀ ਦਾ ਇਹ?
ਹੁਣ ਇਹਦੀ ਡਰਾਈਵਰ ਸਾਈਡ ਹੈ, ਮੇਰੀ ਕਨੈਕਟਰ ਸਾਈਡ। ਲੋਡ ਆ ਜੀ, ਲੋਡ ਆ।
ਠੀਕ ਹੈ।
ਬਰਾਬਰ ਨਹੀਂ ਆ ਰਹੀ, ਬਸ ਇਹਨੇ ਇਹਦੇ ਸ਼ੀਸ਼ੇ ਨੂੰ ਆਈ ਲੈ ਗਿਆ। ਤੇ ਇਹ ਗੱਡੀ ਜਿਹੜੀ ਇਹਨਾਂ ਵਾਲੀ ਹੈ, ਇਹ ਖੱਬੇ ਪਾਸੇ ਆ ਜਾ ਰਹੀ ਸੀ, ਸਹੀ ਪਟਿਆਲਾ ਜਾ ਰਹੀ ਸੀ ਇਹ, ਤੇ ਪਿੱਛੋਂ ਡੰਪਰ ਆਇਆ, ਇਹਨੇ ਬਸ ਇਹ ਬਸ ਮਾੜ ਜੀ ਐਵੇਂ ਸ਼ੀਸ਼ੇ ਨੂੰ ਲੈ ਕੇ ਨਾ ਘੜੀਸਦਾ ਗਿਆ, ਉੱਥੋਂ ਘੜੀਸਦਾ ਆਇਆ, ਉੱਥੋਂ ਜਾ ਕੇ ਗੱਡੀ ਵੀ ਮੁੜ ਗਈ। ਚਲੋ ਸ਼ੁਕਰ ਹੈ ਕਿ ਸਾਡੇ ਜੀਆਂ ਦਾ ਬਚਾਅ ਰਹਿ ਗਿਆ, ਨਹੀਂ ਤਾਂ ਚਲੋ।
ਤੁਸੀਂ ਗੱਡੀ 'ਚ ਸੀਗੇ ਤੁਸੀਂ?
ਨਹੀਂ, ਮੈਂ ਅਸੀਂ ਤਾਂ ਪਿੱਛੇ ਸੀਗੇ।
ਪਿੱਛੇ ਆ ਰਹੇ ਸੀਗੇ ਤੁਸੀਂ?
ਹਾਂ, ਅਸੀਂ ਪਿੱਛੇ ਆ ਰਹੇ ਸੀਗੇ।
ਯਾਨੀ ਜਿਹੜਾ ਵੀ ਇਹ ਭਾਣਾ ਹਾਦਸਾ ਜਿਹੜਾ ਵਾਪਰਿਆ, ਤੁਹਾਡੇ ਸਾਹਮਣੇ ਹੀ ਸੀਗਾ ਇਹ?
ਹਾਂ, ਹਾਂਜੀ ਹਾਂਜੀ, ਅਸੀਂ ਆ ਰਹੇ ਸੀਗੇ ਪਿੱਛੇ।
ਤੇ ਕਿਹਦੀ ਗਲਤੀ ਕਿਹਦੀ ਹੈ, ਦੇਖਦੇ ਹੋ?
ਗਲ- ਗਲਤੀ ਤਾਂ ਹੁਣ ਤੁਸੀਂ ਸਾਰੇ ਹੀ ਦੇਖ ਰਹੇ ਹੋ ਜੀ, ਹੁਣ ਇਹ ਦੱਸਣ ਦੀ ਕੀ ਲੋੜ ਹੈ, ਦੱਸੋ?
ਨਹੀਂ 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 ਨਹੀਂ, ਦੇਖੋ,
ਜਦੋਂ ਜਿਹੜੀ ਜਿਹੜੀ ਸਾਰਿਆਂ ਨੇ ਦੇਖਿਆ ਜੀ, ਇਕੱਲੀ ਮੈਂ ਕੀ ਦੇਖਿਆ, ਸਾਰਿਆਂ ਨੇ ਦੇਖਿਆ।
ਯਾਨੀ ਖੁੱਲ ਕੇ ਕਹੋ, ਟਿੱਪਰ ਦੀ ਗਲਤੀ ਹੈ।
ਬਿਲ ਬਿਲਕੁਲ ਟਿੱਪਰ ਦੀ ਗਲਤੀ ਹੈ ਜੀ, ਇਹਦੇ 'ਚ ਕੀ ਸ਼ੱਕ ਹੈ?
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਤਾਂ ਇਹ ਤਾਂ ਆਪਣੀ ਸਾਈਡ ਜਾ ਰਹੇ ਨੇ, ਹੁਣ ਆਪਾਂ ਪਟਿਆਲੇ ਨੂੰ ਜਾਵਾਂਗੇ, ਇਸ ਸਾਈਡ ਹੀ ਜਾਵਾਂਗੇ ਨਾ ਜੀ ਆਪਾਂ।
ਜੀ ਜੀ
ਜੇ ਤਾਂ ਅਸੀਂ ਟਰਨ ਲੈਣਾ ਹੋਵੇ ਜਾਂ ਅਸੀਂ ਕਿਸੇ ਨੂੰ ਓਵਰਟੇਕ ਕਰਨਾ ਹੋਵੇ, ਫਿਰ ਤਾਂ ਅਸੀਂ ਆਪਾਂ ਰੋਂਗ ਸਾਈਡ ਜਾਵਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਤੇ ਕਾਰਾਂ ਵਾਲਿਆਂ ਬਾਰੇ ਬੋਲੋ ਨਾ ਵੀ ਇਹਨਾਂ ਨੂੰ ਆਪਣੀ ਰੌਂਗ ਸਾਈਡ ਤੋਂ ਨਹੀਂ ਕੱਢਣੀ ਚਾਹੀਦੀ, ਸਾਈਡ ਤੋਂ।
ਬਸ।
ਹਾਂ, ਨਾ ਨਾ।
ਇਹ ਕਾਰ ਤਾਂ ਇੱਕ ਨੂੰ
ਹਾਂ।
ਵਧੀਆ